ਮੁਰਦਾਬਾਦ! NHM union ਜਿੰਦਾਬਾਦ! ਸਾਡੀ ਮੰਗਾਂ ਪੂਰੀਆਂ ਕਰੋ। ਸਾਡੀ ਮੰਗਾਂ। NHM union ਜਿੰਦਾਬਾਦ! ਸਾਡੀ ਮੰਗਾਂ ਪੂਰੀਆਂ ਕਰੋ। ਸਾਡੀ ਮੰਗਾਂ। ਮੁਰਦਾਬਾਦ! NHM union ਜਿੰਦਾਬਾਦ! ਸਾਡੀ ਮੰਗਾਂ।
ਗਰੋਟਾ ਬਲਾਕ ਦੇ ਜ਼ਿਲ੍ਹਾ ਪਠਾਨਕੋਟ ਦੇ CHC hospital ਦੇ ਵਿੱਚ ਆਈ ਹੋਈ ਹਾਂ, ਜਿੱਥੇ NHM EMPLOYEES ਨੇ ਪੂਰੇ ਪੰਜਾਬ ਦੇ ਵਿੱਚ ਸਟ੍ਰਾਈਕ ਕੀਤੀ ਹੋਈ ਹੈ। ਔਰ ਇਹ ਮਸਲਾ ਅੱਜ ਦਾ ਨਹੀਂ ਹੈਗਾ। ਇਹ ਜਿਸ ਵੇਲੇ ਪਹਿਲੇ ਵੀ ਕਈ ਸਾਰੀਆਂ ਸਰਕਾਰਾਂ ਆਈਆਂ, ਕਈ ਸਾਰੇ ਇਸ਼ੂਜ਼ ਅਰਾਈਜ਼ ਹੁੰਦੇ ਰਹੇ, ਕਈ ਸਾਰਿਆਂ ਦੇ ਹੋਰ ਵੀ ਸਰਕਾਰਾਂ ਦੇ ਵਿੱਚ ਕੋਈ ਨਾ ਕੋਈ ਇੱਥੇ ਕਮੀਆਂ ਪੇਸ਼ੀਆਂ ਰਹੀਆਂ, ਜਿਹਦੇ ਕਰਕੇ ਅੱਜ ਇਹ ਸਾਰੇ ਡਾਕਟਰਸ ਜਿਹੜੇ ਨੇ ਉਹ ਹਰਾਸ ਹੋ ਰਹੇ ਨੇ। ਸੋ ਵੈਸੇ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਦਾਅਵੇ ਔਰ ਵਾਅਦੇ ਕੀਤੇ ਸੀਗੇ ਔਰ ਇਹਨਾਂ ਹੀ ਜਿੰਨੇ ਇੱਥੇ EMPLOYEES ਹੈਗੇ ਨੇ, ਸਾਰੇ EMPLOYEES ਕੋਲੋਂ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਉਹ ਇਹਨਾਂ ਨੂੰ ਰੈਗੂਲਰ ਕਰਨਗੇ, ਤੁਸੀਂ ਸਾਨੂੰ ਵੋਟਾਂ ਪਾਓ। ਡਾਕਟਰ ਬਲਬੀਰ ਜੀ ਨੇ, ਸਾਡੇ ਪੰਜਾਬ ਦੇ ਸਿਹਤ ਮੰਤਰੀ ਨੇ, ਉਹ ਵੀ ਇਹ ਕਹਿ ਰਹੇ ਨੇ ਕਿ ਕਈ ਵਾਰੀ ਉਹਨਾਂ ਨਾਲ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਲੇਕਿਨ ਹੁਣ ਤੱਕ ਡਾਕਟਰ ਬਲਬੀਰ ਜੀ ਨੇ ਕੋਈ ਵੀ ਇੱਥੇ ਡਿਸੀਜਨ ਨਹੀਂ ਲਿਆ। ਔਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਅਸੀਂ ਬੈਠੇ ਹਾਂ, ਡਾਕਟਰਾਂ ਦੀ ਕਮੀ ਬਹੁਤ ਜ਼ਿਆਦਾ ਹੈਗੀ ਹੈ ਇੱਥੇ। ਗਾਇਨੋਕੋਲੋਜਿਸਟ ਦੀ ਜੇ ਮੈਂ ਗੱਲ ਕਰਾਂ, ਇੱਥੇ ਇੱਕ ਹਫਤੇ 'ਚ ਇੱਕ ਵਾਰੀ ਗਾਇਨੋਕੋਲੋਜਿਸਟ ਇੱਥੇ ਪਹੁੰਚਦੇ ਨੇ। NHM EMPLOYEES ਜਿਹੜੇ ਨੇ, ਇਹਨਾਂ ਕੋਲ ਸਵੇਰ ਤੋਂ ਸ਼ਾਮ ਕੰਮ ਲਿਆ ਜਾਂਦਾ ਹੈ। ਔਰ ਮੋਸਟਲੀ ਜਿਹੜਾ ਹੈਗਾ, ਜਿੰਨੇ ਵੀ ਵਰਕਿੰਗ ਜਿਹੜੀਆਂ ਰਿਸਪੌਂਸਿਬਿਲਿਟੀਜ਼ ਹੁੰਦੀਆਂ ਹਸਪੀਟਲ ਦੀਆਂ, ਸਾਰੀ ਦੀ ਸਾਰੀ NHM EMPLOYEES ਕੋਲੋਂ ਕਰਵਾਈਆਂ ਜਾਂਦੀਆਂ ਨੇ। ਚਾਹੇ ਕਰੋਨਾ ਦਾ ਟਾਈਮ ਆਇਆ ਹੋਏ, ਕਈ ਸਾਰੀਆਂ ਪ੍ਰੋਬਲਮਸ ਹੋਣ, ਕੋਈ ਮੁਸ਼ਕਲਾਂ ਦੇ ਵਿੱਚ ਕੰਮ ਹੋਏ, ਤੇ ਹਮੇਸ਼ਾ ਇਹੀ ਡਾਕਟਰਸ ਸਰਕਾਰ ਨੂੰ ਕੰਮ ਆਉਂਦੇ ਨੇ। ਸੋ ਇਹਨਾਂ ਦੀਆਂ ਮੰਗਾਂ ਹੈਗੀਆਂ, ਇਹ 3 ਦਿਨ ਤੱਕ ਸਟ੍ਰਾਈਕ ਕਰਨ ਲਈ ਜਾ ਰਹੇ ਨੇ। ਇਹਨਾਂ ਦੀਆਂ ਮੰਗਾਂ ਪੰਜਾਬ ਸਰਕਾਰ ਨੂੰ ਕਿ ਜਲਦ ਤੋਂ ਜਲਦ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾ ਸਕਣ, ਤਾਂ ਕਿ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੈਸੇ ਡਾਕਟਰਸ ਦੀ ਕਮੀ ਤਾਂ ਅੱਜ ਵੀ ਕਈ ਜ਼ਿਆਦਾ ਹੱਦ ਤੱਕ ਹਰ ਹਸਪੀਟਲ 'ਚ ਸਾਨੂੰ ਦੇਖਣ ਨੂੰ ਮਿਲਦੀ ਹੈ, ਲੇਕਿਨ ਇਹ ਉਹ ਲੋਕ ਨੇ ਜਿਹੜੇ ਵੱਧ ਚੜ੍ਹ ਕੇ ਲੋਕਾਂ ਦੇ ਲਈ ਇੱਕ ਭਗਵਾਨ ਦੇ ਰੂਪ ਦੀ ਤਰ੍ਹਾਂ ਕੰਮ ਕਰਦੇ ਨੇ। ਔਰ ਜੋ ਇਹਨਾਂ ਦੀਆਂ ਮੰਗਾਂ ਹੈਗੀਆਂ ਕਿ ਇਹਨਾਂ ਨੂੰ ਰੈਗੂਲਰ ਕੀਤਾ ਜਾ ਸਕੇ, ਤਾਂ ਕਿ ਕਈ ਪੁਰਾਣੇ 2006 ਦੀ ਰਿਕਰੂਟਮੈਂਟ ਵਾਲੇ ਲੋਕ ਵੀ ਅੱਜ ਉਹੀ ਸੈਲਰੀ ਲੈ ਰਹੇ ਨੇ ਜੋ ਪਹਿਲੇ ਟਾਈਮ ਤੇ ਫਸਟ ਡੇ ਤੋਂ ਉਹਨਾਂ ਨੂੰ ਅਪਾਇੰਟ ਕੀਤਾ ਗਿਆ ਸੀਗਾ। ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਇੱਥੇ ਜਿਹੜੇ ਫਾਰਮਾਸਿਸਟ ਨੇ ਜਾਂ ਡਾਕਟਰਸ ਨੇ ਜਾਂ ਹੋਰ ਕਾਫੀ ਜ਼ਿਆਦਾ ਸਟਾਫ ਨਰਸਿਸ ਨੇ, ਉਹਨਾਂ ਤੋਂ ਕੰਮ ਇੰਨਾ ਜ਼ਿਆਦਾ ਲਿਆ ਜਾਂਦਾ ਹੈ, ਲੇਕਿਨ ਅੱਜ ਮਹਿੰਗਾਈ ਇੰਨੀ ਜ਼ਿਆਦਾ ਹੋਣ ਕਰਕੇ ਘਰ ਦੇ ਖਰਚੇ ਚਲਾਣੇ ਕਿੰਨੇ ਜ਼ਿਆਦਾ ਮੁਸ਼ਕਲ ਹੋ ਰਹੇ ਨੇ। ਕਈ ਤਾਂ ਪੁਰਾਣੀਆਂ ਸੈਲਰੀਆਂ, 6-6 ਹਜ਼ਾਰ ਦੀਆਂ ਸੈਲਰੀਆਂ ਤੱਕ ਉਹ ਜਿਹੜੇ ਨੇ ਉਹ ਸਾਰੇ ਰਿਟਾਇਰ ਹੋ ਚੁੱਕੇ ਨੇ ਔਰ ਅੱਜ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। 7 ਪੇ ਕਮਿਸ਼ਨ, 6 ਪੇ ਕਮਿਸ਼ਨ, ਪੰਜਾਬ ਸਰਕਾਰ ਇਸ ਬਾਰੇ ਕੋਈ ਹੱਲ ਨਹੀਂ ਕਰਨਾ ਚਾਹ ਰਹੀ। ਔਰ ਵੈਸੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੋਂ ਅਸੀਂ ਕੀ ਉਮੀਦ ਕਰ ਸਕਦੇ ਹਾਂ? ਔਰ ਕਿਉਂਕਿ ਨਾ ਇਸ ਸਰਕਾਰ ਕੋਲੋਂ ਕੋਈ ਕੰਮ ਚਲਾਇਆ ਜਾ ਰਿਹਾ ਹੈ, ਨਾ ਰੈਵਨਿਊ ਕ੍ਰੀਏਟ ਕੀਤਾ ਜਾ ਰਿਹਾ ਹੈ। 20-20 ਹਜ਼ਾਰ ਕਰੋੜ ਤੋਂ ਮਾਈਨਿੰਗ ਤੋਂ ਲੈਣ ਦੀਆਂ ਗੱਲਾਂ ਕਰਦੇ ਸੀਗੇ, ਹੋਰ ਕਈ ਸਾਰੇ ਦਾਅਵੇ ਵਾਅਦੇ, ਔਰ ਇੱਥੇ ਯੂਥ ਨੂੰ ਨੌਕਰੀਆਂ ਦੇਣ ਦੀਆਂ ਗੱਲਾਂ ਕਰਦੇ ਸੀ, 50,000 ਨੌਕਰੀਆਂ ਦੇਤੀਆਂ। ਮਾਨ ਸਾਹਿਬ, ਤੁਸੀਂ 50,000 ਨੌਕਰੀਆਂ ਤੇ ਛੱਡੋ, ਜਿਹੜੇ ਆਲਰੇਡੀ ਤੁਹਾਡੇ ਆਪਣੇ EMPLOYEES ਨੇ, ਉਹਨਾਂ ਨੂੰ ਘੱਟੋ ਘੱਟ ਸੈਲਰੀਆਂ ਤੇ ਪੂਰੀਆਂ ਦਿਓ ਤਾਂ ਕਿ ਉਹਨਾਂ ਦੇ ਖਰਚੇ ਚੱਲ ਸਕਣ। ਔਰ ਇਹ ਖਾਨਾ ਪੂਰਤੀ ਹਰ ਵੇਲੇ ਕੀਤੀ ਜਾਂਦੀ ਹੈ ਇਸ ਡਿਪਾਰਟਮੈਂਟ ਦੇ ਨਾਲ।
ਮੇਰੀ ਇਸ ਮਸਲੇ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੂੰ ਇਸ ਬਾਰੇ ਜਾਣੂ ਕਰਵਾਇਆ ਔਰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਹੈਗਾ ਕਿ ਅਸੀਂ ਇਹਨਾਂ ਨਾਲ ਡਟ ਕੇ ਖੜੇ ਹਾਂ, ਜਿੱਥੇ ਸਾਨੂੰ ਕਹਿਣਗੇ, ਚਾਹੇ ਕਿਤੇ ਵੀ ਧਰਨਾ ਪ੍ਰਦਰਸ਼ਨ ਕਰਨਾ ਹੋਏ, ਕਾਂਗਰਸ ਪਾਰਟੀ ਡਟ ਕੇ ਇਹਨਾਂ ਨਾਲ ਖੜੀ ਹੈ ਔਰ ਸਰਕਾਰ ਕੋਲ ਇਹਨਾਂ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਅਸੀਂ ਜ਼ਰੂਰ ਇਹ ਮੰਗ ਰੱਖਾਂਗੇ ਔਰ ਉਮੀਦ ਕਰਦੇ ਹਾਂ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਏਗੀ ਔਰ ਅਸੀਂ ਇਹਨਾਂ ਦੇ ਨਾਲ ਡਟ ਕੇ ਖੜੇ ਹੋ ਕੇ ਇਹਨਾਂ ਦੀ ਜੋ ਮੰਗਾਂ ਉਹ ਪੂਰੀਆਂ ਕਰਨ ਦੇ ਵਿੱਚ ਪੂਰੀ ਅਸੀਂ ਮਦਦ ਕਰਾਂਗੇ। ਬਹੁਤ ਬਹੁਤ ਧੰਨਵਾਦ।